ਨੁਕੜ ਮੀਟਿੰਗ ਸੀ ਰੈਲੀ ਦਾ ਰੂਪ ਧਾਰਿਆ ਗਿਆ ਤੇ ਕੀ ਕਹਿਣਾ ਚਾਹੁੰਦੇ ਹਾਂ ਸੁਣਾਲਾ ਰੱਖੋ ਇਹ ਨੁਕੜ ਮੀਟਿੰਗ ਜਿਹੜੀ ਰੈਲੀ ਦਾ ਰੂਪ ਧਾਰ ਕੇ ਗਈ ਹੈ ਲੋਕਾਂ ਦਾ ਪਿਆਰ ਹੈ ਇਹ ਸਾਡੀਆਂ ਮਾਤਾਵਾਂ ਪੈਣਾ ਬਜ਼ੁਰਗਾਂ ਦਾ ਆਸ਼ੀਰਵਾਦ ਹੈ ਤੇ ਪ੍ਰਮਾਤਮਾ ਦੀ ਕਿਰਪਾ ਹੈ ਕਿ ਜਿਹੜੀ ਕਾਂਗਰਸ ਪਾਰਟੀ ਨੂੰ ਇੰਨਾ ਹੰਗਾਰਾ ਮਿਲ ਰਿਹਾ ਅੱਜ ਸਾਡੇ ਲੋਕ ਸਭਾ ਹਲਕਾ ਤੋਂ ਫਤੇਗੜ ਸਾਹਿਬ ਤੋਂ ਮੈਂਬਰ ਪਾਰਲੀਮੈਂਟ ਦਿੱਕੜ ਤੋਂ ਚੌਣ ਲੜ ਰਹੇ ਡਾਕਟਰ ਅਮਰ ਸਿੰਘ ਜੀ ਐਸੇ ਸਾਡੇ ਹਲਕਾ ਇੰਚਾਰਜ ਵਿੰਦਾ ਸਿੰਘ ਰਾਜਾ ਗਿਲ ਜੀ ਜਿਹੜੇ ਸਾਡੇ ਵਿੱਚ ਪਹੁੰਚੇ ਸੀ ਤੇ ਉਹਨਾਂ ਦੇ ਵਿਚਾਰ ਸੁਣਨ ਵਾਸਤੇ ਹਰ ਗਲੀ ਹਰ ਮੁਹੱਲੇ ਦੇ ਵਿੱਚੋਂ ਸਾਡੇ ਮਾਤਾਵਾ ਪੈਣਾ ਤੇ ਬਜ਼ੁਰਗ ਜਿਹੜੇ ਨੇ ਉਹ ਆਏ ਸੀ ਤੇ ਨੌਜਵਾਨ ਪੀੜ੍ਹੀ ਨੂੰ ਬਹੁਤ ਹੰਗਾਰਾ ਮਿਲਿਆ ਤੇ ਇਸ ਤੋਂ ਯਕੀਨ ਹੁੰਦਾ ਕਿ ਕਾਂਗਰਸ ਪਾਰਟੀ ਜਿਹੜੀ ਬੜਤ ਵੱਲ ਜਾ ਰਹੀ ਹੈ ਤੇ ਕਾਂਗਰਸ ਪਾਰਟੀ ਜਿਹੜੀ ਜਿੱਤਾਂ ਉਹ ਯਕੀਨੀ ਹੈ ਠੀਕ ਹੈ ਜੀ ਵਿਰੋਧੀਆਂ ਦਾ ਕਹਿਣਾ ਹੈ ਕਿ ਜਿਹੜੀ ਆਮ ਆਵਾਦਵੀ ਪਾਰਟੀ ਦਾ ਕੈਂਡੀਡੇਟ ਹੈ ਜਿਹੜਾ ਤੁਹਾਡਾ ਕੈਂਡੀਡੇਟ ਹੈ ਉਸ ਇੱਕੋ ਪਾਰਟੀ ਦੇ ਨੇ ਉਹ ਇੱਕੋ ਪਾਰਟੀ ਦੇ ਸੀ ਹੁਣ ਕੱਢ ਚ ਕੱਢ ਦਿੱਤਾ ਗਿਆ ਉਹਨਾਂ ਨੇ ਉਹ ਤਾਂ ਗੁਰਪ੍ਰੀਤ ਜੀ ਪੀ ਆਮ ਆਦਮੀ ਪਾਰਟੀ ਜਦੋਂ ਉਹਨਾਂ ਨੇ ਕਾਂਗਰਸ ਜੁਆਇਨ ਕੀਤੀ ਸੀ ਤਾਂ ਤੁਸੀਂ ਲਗਾ ਲਓ ਸਾਰੇ ਸੰਸਾਰ ਦੇ ਜਿਹੜੇ ਗਿਰਗੜ ਸੀ ਨਾ ਉਹਨਾਂ ਨੇ ਆਤਮ ਹੱਥੇ ਹੀ ਕਰ ਲਈ ਕਿਉਂਕਿ ਉਹ ਦੂਜੇ ਨੰਬਰ ਤੇ ਆ ਗਏ ਸੀ ਇਹ ਰੰਗ ਬਦਲਣ ਦੇ ਵਿੱਚ ਇੱਕ ਨੰਬਰ ਤੇ ਆ ਚੁੱਕੇ ਨੇ ਨਾ ਇਹਨਾਂ ਨੇ ਅਕਾਲੀ ਦਲ ਛੱਡਿਆ ਨਾ ਇਹਨਾਂ ਨੇ ਪੀਪੀਪੀ ਪਾਰਟੀ ਛੱਡੀ ਹੈ ਨਾ ਕਾਂਗਰਸ ਛੱਡੀ ਹੈ ਸੋ ਇਹ ਲੋਕਾਂ ਨੂੰ ਜਿਹੜੇ ਲੋਕੀ ਨੇ ਭਲੀ ਭਾਂਤੀ ਜਾਣ ਚੁੱਕੇ ਨੇ ਇਹਨਾਂ ਦੀਆਂ ਚਲਾਕੀਆਂ ਨੂੰ ਭਲੀ ਭਾਂਤੀ ਜਾਣ ਚੁੱਕੇ ਨੇ ਸੋ ਕਾਂਗਰਸ ਪਾਰਟੀ ਜਿਹੜੀ ਪੂਰੀ ਚੜ੍ਹਤਵਾਲ ਜਾ ਰਹੀ ਹੈ ਤੇ ਸਾਡੇ ਅਸੀਂ ਵਿਸ਼ਵਾਸ ਦਲਾਂ ਨੇ ਕਿ ਕਾਂਗਰਸ ਬਹੁਤ ਵੱਡੀ ਲੀਡ ਨਾਲ ਸਾਡੇ ਡਾਕਟਰ ਹਮਰ ਸਿੰਘ ਜੀ ਨੇ ਜਿੱਤ ਹਾਸਲ ਕਰਨੀ ਠੀਕ ਹੈ ਜੀ 2 ਸਾਹਿਬ ਨੁਕੜ ਮੀਟਿੰਗ ਰੈਲੀ ਦਾ ਰੂਪ ਧਾਰ ਗਈ ਸਮਰਾਲਾ ਵਿੱਚ ਤੇ ਕੀ ਕਹਿਣਾ ਚਾਹੁੰਨੇ ਹਾਂ ਜਿਹੜੀ ਤੁਸੀਂ ਆਪੇ ਕਹਤਾ ਵੀ ਨੁਕਸ ਮੀਟਿੰਗ ਸਾਡੀ ਜਿਹੜੀ ਆ ਜੀਰ ਰੁੱਟ ਧਾਰ ਗਈ ਮੈਂ ਸਭ ਤੋਂ ਪਹਿਲਾਂ ਆਪਣੇ ਵਾਰਡ ਵਾਸੀਆਂ ਦਾ ਤੇ ਸ਼ਹਿਰ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਕਿ ਸਾਡੇ ਛੋਟੇ ਜਿਹੇ ਸੱਦੇ ਤੇ ਜਿਨ੍ਹਾਂ ਨੇ ਸਾਡਾ ਮਾਣ ਰੱਖਿਆ ਤੇ ਸਾਨੂੰ ਆਸ ਨਾਲੋਂ ਵੱਧ ਜਿੰਨਾ ਅਸੀਂ ਕੁਰਸੀਆਂ ਲਾਈਆਂ ਸੀ ਉਹ ਵੀ ਸਾਡੀਆਂ ਘੱਟ ਪੈ ਗਈਆਂ ਆਸ ਨਾਲੋਂ ਵੱਧ ਸਾਡਾ ਅੱਜ ਇਕੱਠ ਹੋਇਆ ਅਸੀਂ ਪੂਰਾ ਵਿਸ਼ਵਾਸ ਦਿਵਾਉਨੇ ਅਮਰ ਸਿੰਘ ਜੀ ਨੂੰ ਵੀ ਤੇ ਸਾਡੇ ਵਾਰਡ ਵਾਸੀ ਵੀ ਅੱਜ ਵਿਸ਼ਵਾਸ ਦਿਵਾ ਕੇ ਗਏ ਨੇ ਕਿ ਅਸੀਂ ਕਾਂਗਰਸ ਪਾਰਟੀ ਨੂੰ ਤੇ ਡਾਕਟਰ ਅਮਰ ਸਿੰਘ ਨੂੰ ਇੱਥੋਂ ਜਿਧਾ ਕੇ ਭੇਜਾਂਗੇ ਗੱਲ ਕਰੀਏ ਮੁੱਦੇ ਬਹੁਤ ਨੇ ਕਿਹੜੇ ਮੁੱਦਿਆਂ ਤੇ ਇਲੈਕਸ਼ਨ ਲੜ ਰਹੇ ਨੇ ਮੁੱਦੇ ਜੇ ਆਪਾਂ ਗੱਲ ਕਰੀਏ ਜਿਹੜੀ ਮੰਨ ਲਓ ਆਪਾਂ ਵਿਰੋਧੀ ਆਪਣੀ ਆਮ ਆਮ ਆਦਮੀ ਦੀ ਗੱਲ ਕਰੀਏ ਪਾਰਟੀ ਦੀ ਉਹ ਸਿਰਫ ਝੂਠ ਤੇ ਲਾਰੇ ਲਾਉਂਦੇ ਨੇ ਜੇ ਆਪਾਂ 1000 ਰੁਪਏ ਦੀ ਗੱਲ ਕਰੀਏ ਮਾਤਾ ਮਾਂ ਨੂੰ ਉਹਨਾਂ ਨੂੰ 2022 ਚ ਦੇਣਾ ਸੀਗਾ ਅੱਜ ਉਹਨਾਂ ਦਾ 30-3000 ਰੁਪਏ ਇੱਕ ਸਾਡੀ ਮਾਂ ਦਾ ਤੇ ਭੈਣ ਦਾ 3000 ਰੁਪਏ ਬਣ ਚੁੱਕੇ ਆ ਤੇ ਜੇ ਗੱਲ ਕਰੀਏ ਫੇਰ ਉਜਗਾਰੀ ਦੀ ਤੇ ਜੇ ਗੱਲ ਕਰੀਏ ਨਸ਼ੇ ਦੀ ਨਸ਼ਾ ਇਹਨਾਂ ਨੇ ਕਿਹਾ ਸੀ ਅਸੀਂ 3 ਮਹੀਨਿਆਂ ਚ ਖਤਮ ਕਰਾਂਗੇ ਕੋਈ ਨਸ਼ਾ ਖਤਮ ਨਹੀਂ ਹੋਇਆ ਜੇ ਬਰਗਾੜੀ ਕਾਣ ਦੇ ਕੇ ਅਸੀਂ ਇਹਨਾਂ ਨੂੰ 1 ਮਹੀਨੇ ਚ ਅਸੀਂ ਇਨਸਾਫ ਦਵਾਵਾਂਗੇ ਜੋ ਸਾਡੇ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਦਬੀ ਕੀਤੀ ਆ ਕੋਈ ਵੀ ਮੁੱਦਾ ਜੋ ਇਹਨਾਂ ਨੇ ਜਿੰਨੇ ਵਾਦੇ ਕੀਤੇ ਨੇ ਕੋਈ ਇਹਨਾਂ ਕੋ ਮੁੱਦਾ ਨਹੀਂ ਹੈਗਾ ਜੇ ਆਪਾਂ ਗੱਲ ਹੁਣ ਬੀਜੇਪੀ ਸਰਕਾਰ ਦੀ ਕਰੀਏ ਤਾਂ ਉਹਨਾਂ ਨੇ ਪਿਛਲੀ ਵਾਰ 15 ਲੱਖ ਰੁਪਏ ਕਿਹਾ ਸੀ ਵੀ ਹਰ ਇੱਕ ਦੇ ਖਾਤੇ ਵਿੱਚ 15 ਲੱਖ ਰੁਪਏ ਆਉਣਗੇ ਉਹਨੇ ਕਿਸੇ ਦੇ ਆਇਆ ਜੇ ਨੌਕਰੀਆਂ ਦੀ ਗੱਲ ਕਰੀਏ ਵੀ 1 ਸਾਲ ਚ ਅਸੀਂ ਲੱਖਾਂ ਨੌਕਰੀ ਦਵਾਵਾਂਗੇ ਬੇਰੋਜ਼ਗਾਰੀ ਵੱਧ ਗਈ ਐਮਏ ਬੀਬੀ ਐਮਬੀਬੀਐਸ ਨਾਲ ਤਾਂ ਇਹਨਾਂ ਨੇ ਪਕੌੜੇ ਵੇਚਣ ਲਾ ਬੀਜੇਪੀ ਵਾਲਿਆਂ ਦੀ ਬੀਜੇਪੀ ਵਾਲੇ ਸਾਰੇ ਝੂਠ ਬੋਲਦੇ ਨੇ ਹੁਣ ਇੱਕ ਨਵਾਂ ਫਾਰਮੂਲਾ ਲੈ ਕੇ ਆਏ ਨੇ ਇਸ ਕਰਕੇ ਇਹਨਾਂ ਜੁਮਲਿਆਂ ਤੋਂ ਬਚਣਾ ਚਾਹੀਦਾ ਮੋਦੀ ਸਾਹਿਬ ਹੁਣ ਬਿਲਕੁਲ ਫੇਲ ਹੋ ਚੁੱਕੇ ਨੇ ਹੁਣ ਲੋਕ ਇਹਨਾਂ ਦੀਆਂ ਗੱਲਾਂ 'ਚ ਨਹੀਂ ਲੱਗੇ ਇਸ ਕਰਕੇ ਕਾਂਗਰਸ ਪਾਰਟੀ ਦਾ ਅੱਜ ਇੱਕ ਇਕੱਠ ਤੇ ਤੁਸੀਂ ਜਿਹੜੇ ਮਰਜੀ ਪਿਛਲੇ ਅੱਜ 7-8 ਪਿੰਡ ਸੀਗੇ ਪੂਰਾ ਠਾਠਾ ਮਾਰਦਾ ਇਕੱਠ ਜਿੱਥੇ ਇੱਕ ਨੁਕੜ ਮੀਟਿੰਗ ਨੂੰ ਰੈਲੀਆਂ 'ਚ ਬਦਲ ਜਾ ਰਿਹਾ ਇਹ ਜਿੱਤ ਯਕੀਨੀ ਇਹ ਲੋਕਾਂ ਨੇ ਕਰਨੀ ਆ ਇਹਨਾਂ ਨੇ ਪਹਿਲਾਂ ਆਮ ਆਦਮੀ ਵਾਲਾ ਜਿੱਤਾਇਆ ਸੀ ਇਹਨਾਂ ਨੇ ਭਾਜਪਾ ਵਾਲਾ ਜਿੱਤਾਇਆ ਸੀ ਪਰ ਅੱਜ ਸਾਨੂੰ ਵਿਸ਼ਵਾਸ ਦਿਵਾ ਕੇ ਗਏ ਨੇ ਕਿ ਅਸੀਂ ਕਾਂਗਰਸ ਪਾਰਟੀ ਦੀ ਪੂਰੇ ਅਮਰ ਸਿੰਘ ਜੀ ਤੇ ਮੋਹਰ ਲਾ ਕੇ ਭੇਜਾਂਗੇ ਧੰਨਵਾਦ ਠੀਕ ਹੈ ਸਮਝਦਾ ਜਿਹੜਾ ਰਿਸਪੌਂਸ ਆ ਉਹ ਦਿਨ-ਬਦਨ ਇੰਨਾ ਵੱਧਦਾ ਜਾ ਰਿਹਾ ਹਰ ਪਿੰਡ 'ਚ ਹਰ ਕਸਬੇ 'ਚ ਜਿਹੜਾ ਕੱਲ ਰਿਸਪੌਂਸ ਸੀ ਉਹਦੇ ਨਾਲੋਂ ਡਬਲ ਟ੍ਰਿਪਲ ਹੋ ਕੇ ਸਾਨੂੰ ਮਿਲਿਆ ਆ ਆ ਹੁਣ ਸਮਰਾਲੇ ਦੀ ਮੀਟਿੰਗ ਦੇਖ ਲੋ ਸੈਂਕੜੇ ਹਜ਼ਾਰਾਂ ਲੋਕ ਬੈਠੇ ਆ ਔਰ ਬੀਬੀਆਂ ਇੰਨੀਆਂ ਨੇ ਸੰਪਨ ਲੋਕ ਬੈਠੇ ਆ ਮਜ਼ਦੂਰ ਲੋਕ ਬੈਠੇ ਆ ਸਭ ਲੋਕ ਸਾਡੀ ਗੱਲ ਸੁਣ ਰਹੇ ਆ ਔਰ ਸਾਡੀਆਂ ਗੱਲਾਂ ਨਾਲ ਸਹਿਮਤ ਹੋ ਰਹੇ ਆ ਔਰ ਇਸ ਗੱਲ ਤੇ ਸਹਿਮਤੀ ਹੋ ਰਹੀ ਆ ਕਿ ਕਾਂਗਰਸ ਦੀ ਸਰਕਾਰ ਬਣਾਉਣੀ ਆ ਮੈਨੂੰ ਜਿਤਾਉਣਾ ਔਰ ਭਾਜਪਾ ਦੀ ਸਰਕਾਰ ਬਦਲਣੀ ਆ ਇਹ ਸਭ ਲੋਕ ਇਸ ਗੱਲ ਤੇ ਸਹਿਮਤ ਨੇ ਜੇ ਤੁਹਾਨੂੰ ਜਿਤਾ ਹਰ ਲੋਕਾਂ ਨੇ ਮਨ ਬਣਾ ਲਿਆ ਤਾਂ ਕਿਹੜੇ ਕਿਹੜੇ ਪ੍ਰਾਇੋਰਟੀਸ ਨੂੰ ਸੋਚ ਕੇ ਹਲਕੇ ਵਾਸਤੇ ਦੇਖੋ ਮੈਂ ਹਲਕੇ ਮਾਸਤੇ ਦੇਖੋ ਮੈਂ ਜਦੋਂ ਪਿਛਲੀ ਵਾਰ ਬਣਿਆ ਸੀ ਬਹੁਤ ਸਾਰੀਆਂ ਗੱਲਾਂ ਕੇਂਦਰ ਸਰਕਾਰ ਨੂੰ ਕਹੀਆਂ ਸੀ ਸਭ ਤੋਂ ਵੱਡੀ ਗੱਲ ਤਾਂ ਮੈਂ ਸ਼੍ਰੀ ਫਤਗੜ ਸ਼ਾਂਤੀ ਚਾਹੀ ਸੀ ਕਿ ਉਹਨੂੰ ਇੰਟਰਨੈਸ਼ਨਲ ਟੂਰਿਸਟ ਟੂਰਿਸਟ ਸਰਕਟ ਕਰੋ ਔਰ ਜਿਸ ਤਰ੍ਹਾਂ ਦਾ ਇੰਟਰਨੈਸ਼ਨਲ ਟੂਰਿਸਟ ਪਲੇਸਿਸ ਵਿੱਚ ਫੈਸਿਲਿਟੀਆਂ ਉਸ ਤਰ੍ਹਾਂ ਦੀ ਫੈਸਿਲਿਟੀ ਤੁਸੀਂ ਸਰਹੰਦ ਔਰ ਫਤੇਗੜ ਸਾਹਿਬ ਚ ਕਰੋ ਔਰ ਬਹੁਤ ਸਾਰੇ ਮੁੱਦੇ ਸੀ ਰੇਲਵੇ ਦੇ ਨੈਸ਼ਨਲ ਹਾਈਵੇ ਦੇ ਬਹੁਤ ਸਾਰੇ ਮੁੱਦੇ ਹੈਗੇ ਆ ਉਹਨਾਂ ਨੇ ਕੀ ਕੀਤਾ ਕਿ ਵਿੱਚੋਂ-ਉੱਚੋਂ-ਛੋਣ ਕੇ ਕੁਛ-ਕੁਛ ਕੰਮ ਤੇ ਮੇਰੇ ਕਰ ਦਿੰਦੇ ਆ ਇਹ ਨਹੀਂ ਕਿ ਬਿਲਕੁਲ ਨਹੀਂ ਕਰਦੇ ਪਰ ਬਹੁਤ سارے 90% ਕੰਮ ਉਹਨਾਂ ਮੇਰੇ ਛੱਡਦੇ 10% ਕਰਦੇ ਹੋਣੇ ਆ ਉਹ ਸਾਰੇ ਕੰਮ ਜਿਹੜੇ ਉਹਨਾਂ ਨੇ ਨਹੀਂ ਕੀਤੇ ਉਹ ਮੈਂ ਹੁਣ ਵਾਪਸ ਕਰਾਉਂਗਾ ਇਸ ਵਾਰ ਬਣ ਕੇ ਔਰ ਸਰਕਾਰ ਬਣ ਕੇ ਫਿਰ ਮੈਨੂੰ ਕੋਈ ਤਕਲੀਫ ਆਉਣੀ ਨਹੀਂ ਫਿਰ ਪੈਸੇ ਨਾ ਕਰਾ। ਯਾਪ ਦੀ ਸਰਕਾਰ ਦੀ ਸਮਝ ਹੋਣਾ ਦੇ ਕਾਰਗੁਜ਼ਾਰੀ ਵਾਲੀ ਗੱਲ। ਦੇਖੋ ਇਹਨਾਂ ਦੀ ਤਾਂ ਕੀ ਕਾਰ ਕੋਈ ਕਾਰਗੁਜ਼ਾਰੀ ਹੈ ਹੀ ਨਹੀਂ। ਸਾਨੂੰ ਮਾਰੇ ਕੀ ਕਹਿਣਾ। ਇਹ ਤਾਂ ਉਹ ਜੇ ਲੋਕ ਹੈਗੇ ਆ ਲੋਕਾਂ ਨੂੰ ਗੁੰਮਰਾ ਕਰਕੇ ਵੋਟ ਲੈ ਲਈ ਲੇਕਿਨ ਕਿਸੇ ਕੰਮ ਤੇ ਵੀ ਉਹਦਾ ਭਾਸ਼ਣ ਨਹੀਂ ਕਰੀ ਜਾ ਰਹੇ ਆ ਅਰੇ ਭਾਈ ਹੁਣ ਤੁਹਾਡਾ ਭਾਸ਼ਣ ਕਰਨ ਦਾ ਮਤਲਬ ਨਹੀਂ ਆ ਇਹ ਸਮਾਂ ਨਹੀਂ ਆ ਤੁਸੀਂ ਇਸ ਵੇਲੇ ਪਾਵਰ ਚੋਂ ਤਾਂ ਤੁਸੀਂ ਡਿਲੀਵਰ ਕਰੋ ਕਰਕੇ ਦਿਖਾਓ ਅਮਨ ਕਾਨੂੰਨ ਦੀ ਕੀ ਹਾਲਤ ਆ ਨਸ਼ਿਆਂ ਦੀ ਕੀ ਹਾਲਤ ਆ ਗੁੱਟਮਾਰ ਦੀ ਕੀ ਹਾਲਤ ਆ ਫਿਰੋਤੀਆਂ ਦੀ ਕੀ ਹਾਲਤ ਆ ਕੋਈ ਮੁੱਦਾ ਦੇਖ ਲੋ ਇਹਦਾ ਐਵੇਂ ਬੋਲੀ ਜਾਂਦੇ ਆ ਸਾਰਾ ਦਿਨ ਪਾਸ਼ਨ ਕਰੀ ਜਾ ਰਹੇ ਆ ਕੋਈ ਐਕਟੀਵਿਟੀ ਨਹੀਂ ਆ ਬੀਬੀ ਐਨ 2000 ਰੁਪਇਆ ਦਿੱਤਾ ਇਹਨਾਂ ਨੇ ਪਹਿਲੀ ਅਪ੍ਰੈਲ 2022 ਤੋਂ ਦੇਣਾ ਸੀ ਇਹਦਾ ਕੁਝ ਵੀ ਕਹੀ ਜਾਂਦੇ ਆ ਤੁਸੀਂ ਦੇਖਿਓ ਸਹੀ 4 ਜੂਨ ਨੂੰ ਜਿਹੜਾ ਰਿਜ਼ਲਟ ਆਊਗਾ ਉਹਦੇ ਚ ਇਹਨਾਂ ਨੂੰ ਸਮਝ ਆਊਗੀ ਇਹ ਜਿਹੜਾ 13 ਜ਼ੀਰੋ ਕਹਿ ਰਿਹਾ ਜ਼ੀਰੋ 13 ਨਿਕਲੂਗਾ ਔਰ ਇਹਨਾਂ ਨੂੰ ਕੋਈ ਰੁਕਣ ਨਹੀਂ ਦੀ ਜਵਾਨੀ 43000 ਨੌਕਰੀਆਂ ਦਾ ਦਾਵਾ ਕਰਨ ਵਾਲੇ ਭਗਵੰਤ ਮਾਨ ਦਾ ਕਾਲੀਆਂ ਢੰਡੀਆਂ ਨਾਲ ਵਿਰੋਧ ਹੋ ਰਿਹਾ ਜੀ ਕੱਚੇ ਮੁਲਾਜ਼ਮ ਵਿਰੋਧ ਕਰ ਰਹੇ ਨੇ ਹਰ ਜਗ੍ਹਾ ਤੇ ਜਿੱਥੇ ਜਾਂਦੇ ਨੇ ਉਹ ਏਸ ਕਰਕੇ ਕਿ ਹਰ ਚੀਜ਼ ਤੇ ਦਾ ਝੂਠ ਬੋਲਦਾ ਵੋਟ ਲੈਣ ਲਈ ਅਜਾ ਜਿਹੜੀ ਸੂਬਾ ਸਰਕਾਰ ਹੁੰਦੀ ਆ ਉਹਦੇ ਕੋਲ ਉਹਨੇ ਰਿਸੋਰਸਸ ਹੁੰਦੇ ਹੀ ਨਹੀਂ ਆ ਉਹਨਾਂ ਨੂੰ ਇਹ ਪਤਾ ਹੋਣਾ ਚਾਹੀਦਾ ਕੇਂਦਰ ਸਰਕਾਰ ਕੋਲ ਰਿਸੋਰਸਸ ਹੈਗੇ ਆ ਕਿਉਂਕਿ 50 ਲੱਖ ਕਰੋੜ ਦਾ ਬਜਟ ਹੈਗਾ ਉੱਥੇ ਇੱਕ ਲੀਵਰੇਜ ਥੋੜੀ ਜਿਹੀ ਹੁੰਦੀ ਆ ਤੁਸੀਂ ਕੁਝ ਕਰ ਸਕਦੇ ਇਹਨਾਂ ਕੋਲ ਤਾਂ ਕੋਈ ਬਜਟ ਹੀ ਨਹੀਂ ਹੁੰਦਾ ਇਹ ਕਿੱਥੋਂ ਵਾਦੇ ਕਰੀ ਜਾ ਰਹੇ ਨੇ ਇਸੇ ਕਰਕੇ ਨੂੰ ਤਕਰੀਬ ਉਹ ਟੀਚਰ ਸਾਰੇ ਥੜਕਾਂ ਤੇ ਘੁੰਮ ਰਹੇ ਆ ਕੱਚੇ ਕਰਮਚਾਰੀ ਜੀਦਾ ਮਰਜ਼ੀ ਨਾ ਲੈ ਲੋ ਸਾਰੇ ਉਹ ਅੱਲਾ ਕਰਦੇ ਤੁਰੇ ਫਿਰਦੇ ਇਹਨਾਂ ਨੂੰ ਕਾਲੀਆਂ ਝੰਡੀਆਂ ਦਿਖਾਉਂਦੇ ਨਹੀਂ ਦੇ ਸੰਬੰਧ ਸ੍ਰੀ ਗਾਰੰਟੀਆਂ ਐਂਡ ਉੱਧੀ ਗਾਰੰਟੀਆਂ ਦੇ ਉੱਤੇ ਕਾਂਗਰਸ ਗਾਰੰਟੀਆਂ ਕਰਕੇ ਦੇਊਗੀ ਮੋਦੀ ਜੀ ਤਾਂ ਗਰੰਟੀ ਦੇ ਕੇ ਫਿਰ ਭੁੱਲ ਜਾਂਦੇ ਆ ਫਿਰ ਅਗਲੀ ਵਾਰ ਹੋਰ ਕੋਈ ਗਰੰਟੀ ਦੇ ਠੀਕ ਹੈ ਥੈਂਕ ਯੂ ਬਹੁਤ ਠੀਕ ਸਮਰਾਲਾ ਤੋਂ ਪੱਤਰਕਾਰ ਭੂਸ਼ਣ ਬੰਸਲ ਦੀ ਖਾਸ ਰਿਪੋਰਟ ਪੰਨ 50 ਰੁਪਏ 25 ਸਾਲਾਂ ਦੇ ਜੋੜਿਆ ਸੀਗਾ ਬੋਲੇ ਇੱਕ ਸਿਲੰਡਰ ਦਾ ਗੈਸ ਆ ਉਹ 1200 ਤੱਕ ਚਲਾ ਦੇ ਹੁਣ ਪਾਵੇ ਉਹਨਾਂ ਨੇ ਇਲੈਕਸ਼ਨ ਦੇ ਤੇ ਕਿੰਨ ਸਨ ਇਹ ਚਾਹੀਦੇ ਕਿਆ ਜਿਹੜੇ ਮੇਰੇ ਛੋਟੇ ਸੱਜੇ ਤੇ ਪਹੁੰਚੇ ਨੇ ਤੁਹਾਡਾ ਰੱਖਣਾ ਕੋਟਾ ਸੰਤਾਲੀ ਹਜ਼ਾਰਾਂ ਤੋਂ ਨੌਕਰੀਆਂ ਦੇ ਦਿੱਤੀਆਂ ਮੇਰੇ ਕੋਲ 47000 ਡਾਕਟਰ ਅਮਰ ਸਿੰਘ ਜੀ ਜਿਨ੍ਹਾਂ ਨੂੰ ਕੰਮ ਦੀ ਤਜਾਵੇ ਇਹ ਹੀ ਮੇਰੀ ਬੇਟੀ ਆ ਨੌਜਵਾਨ ਕਿਤਾਬਾਂ ਦੇ ਬਰਾਵੋ ਬਹਿਣੋ ¡No!